ਜਲਦ ਕੀਤੀ ਜਾਏਗੀ ਇਸ ਪੂਰੇ ਦੇ ਪੂਰੇ ਆਪਰੇਸ਼ਨ ਦੇ ਵਿੱਚ ਹੁਣ ਤੱਕ 450 ਗ੍ਰਾਮ ਦੇ ਕਰੀਬ ਜਿਹੜੀ ਹੈਰੋਇਨ ਇੱਕ ਰਿਵਾਲਵਲ 32 ਬੂਰ ਦਾ ਚਾਰਜਿੰਡਰੋਂ ਤੇ ਨਾਲ ਹੀ ਜਿਹੜੀ ਹੈ ਇੱਕ ਸਕੋਡਾ ਗੱਡੀ ਹੈ ਉਹਦੀ ਜਿਹੜੀ ਹੈ ਬਰਾਮਦਗੀ ਹੋਈ ਕੇ ਸੋਦੇ ਤੇ ਠੀਕੇ ਜਿਹੜੇ ਨਾਮ ਨਹੀਂ ਦੱਸ ਸਕਦੇ ਵੈਸੇ ਕਾਂਸਟੇਬਲ ਸੀ ਜਾਂ ਇਹ ਜੇ ਕਾਂਸਟੇਬਲ ਰੈਂਕ ਦਾ ਹੈਗਾ ਮੁਲਾਜ਼ਮ ਹੈਗਾ ਜਲਦੀ ਇਸ ਦਾ ਜਿਹੜਾ ਹੈਗਾ ਹੋਰ ਵੀ ਖੁਲਾਸੇ ਜਿਹੜੇ ਆ ਆਪਰੇਸ਼ਨ ਚ ਹੋਣਗੇ ਜੀ ਤੇ ਇਸ ਦੇ ਨਾਲ ਜਿਹੜੀ ਆ ਅਸੀਂ ਗੱਲ ਕਰਦੇ ਆ ਕੀ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ ਤੇ ਜਿਹੜੇ ਜਿਹੜੇ ਵੀ ਇਸ ਤਰੀਕੇ ਦੇ ਜਿਹੜੇ ਮੁਲਾਜ਼ਮ ਜਿਹੜੇ ਐ ਇਲੀਗਲ ਐਕਟੀਵਿਟੀਆਂ ਐਂਟੀ-ਸੋਸ਼ੀਅਲ ਐਕਟੀਵਿਟੀਆਂ ਐਂਟੀ-ਨੈਸ਼ਨਲ ਐਕਟੀਵਿਟੀਆਂ ਇਹਨਾਂ ਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਦੇ ਖਿਲਾਫ ਜਿਹੜਾ ਹੈ ਸਖਤ ਸਖਤ ਜਿਹੜਾ ਐਕਸ਼ਨ ਲਿਆ ਜਾਏਗਾ ਤੇ ਇਸ ਪੂਰੇ ਦੇ ਪੂਰੇ ਜਿਹੜੇ ਇਹਦੇ ਵਿੱਚ ਵੀ ਅਸੀਂ ਜਿਹੜਾ ਹੈ ਇਹ ਐਕਸ਼ਨ ਲੈਣ ਜਾ ਰਹੇ ਹਾਂ ਤੇ ਪਾਕਿਸਤਾਨ ਨਾਲ ਕੋਈ ਲਿੰਕ ਕਿਤਾ ਹੋਤਾ ਜੀ ਬਿਲਕੁਲ ਜੀ ਕਰਾਸ ਬਾਰਡਰ ਇਹਨਾਂ ਦੇ ਲਿੰਗੁਏਜ ਜਿਹੜੇ ਆ ਉਹ ਕਾਫੀ ਸਾਹਮਣੇ ਆਏ ਨੇ ਇਹਨਾਂ ਦੇ ਜੋ ਵੀ ਅਸੀਂ ਇਹਨਾਂ ਦੇ ਫੋਨਸ ਵਗੈਰਾ ਦੇ ਜੋ ਹੋਰ ਡਿਟੇਲਸ ਹੈ ਜਾਂ ਹੋਰ ਇਹਨਾਂ ਦੀ ਜਿਹੜੀ ਪਿਛੋਕੜ ਹੈਗੀ ਆ ਉਹਨਾਂ ਦੇ ਵਿੱਚ ਜਦੋਂ ਕਰਾਸ ਐਗਜ਼ਾਮੀਨੇਸ਼ਨ ਹੋਈ ਹੈ ਜੋ ਇਹਨਾਂ ਨੇ ਦੱਸਿਆ ਉਸ ਤੋਂ ਬਾਅਦ ਤਾਂ ਉਹ ਸਾਰੀ ਦੀ ਸਾਰੀ ਰਿਵੀਲ ਕਰਦੀ ਹੈ ਕਿ ਕਿਤਨਾ ਕਿਤੇ ਇਹਨਾਂ ਦੇ ਜਿਹੜੇ ਹੈ ਥਰੂ ਇੰਟਰਨੈਟ ਜਿਹੜੇ ਹੈ ਇਹਨਾਂ ਦੇ ਉਧਰ ਲਿੰਕੇਜਸ ਰਹੇ ਨੇ ਸਰ ਇੱਥੇ ਨਜ਼ਰ ਆ ਕੀ ਇਹਨਾਂ ਇਹਨਾਂ ਜਾਂਚ ਦੇ ਵਿੱਚ ਇਹ ਪੁਛਕਿਸ ਦੇ ਵਿੱਚ ਆ ਗਿਆੜ ਕੇ ਜਿਹੜਾ ਇਹਦਾ ਨਾਮ ਇਹ ਸਾਡੀ ਸੋਰਸ ਇਨਫੋਰਮੇਸ਼ਨ ਦੇ ਰਾਹੀਂ ਵੀ ਤੇ ਕੁਝ ਸਰਵੇਲੈਂਸ ਦੇ ਦੌਰਾਨ ਜਿਹੜਾ ਹੈ ਇਹ ਚੀਜ਼ਾਂ ਸਾਹਮਣੇ ਆਈਆਂ ਨੇ ਤੇ ਇਹ ਸਾਰਾ ਦਾ ਸਾਰਾ ਜਿਹੜਾ ਹੁਣ ਅੱਗੇ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ ਇੱਕ ਲਵਪ੍ਰੀਤ ਸਿੰਘ ਲਵ ਜਿਹੜਾ ਪੜਿਆ ਸੀ ਇਹ ਉਹੀ ਬੰਦਾ ਹੈ ਜਿਹੜਾ ਜਿਹਦੀ ਤੁਸੀਂ ਜ਼ਿਕਰ ਕਰਦੇ ਨਹੀਂ ਨਹੀਂ ਉਹ ਲਵਪ੍ਰੀਤ ਸਿੰਘ ਲਵ ਜਿਹੜਾ ਮਹਾਰੀ ਦਾ ਰਹਿਣ ਵਾਲਾ ਸੀ ਅੰਮ੍ਰਿਤਸਰ ਲੋਪੋਕੇ ਥਾਣੇ 'ਚ ਜੋਬ ਕਰਦਾ ਸੀ ਨਹੀਂ ਨਹੀਂ ਉਹ ਨਹੀਂ ਉਹ ਨਹੀਂ ਉਹ ਦੱਸਾਂਗੇ ਤੁਹਾਨੂੰ ਜਲਦੀ ਦੱਸਾਂਗੇ ਸਾਨੂੰ ਇਹ ਹੈ ਕਿ ਇੱਕ ਵਾਰੀ ਆਪਰੇਸ਼ਨ ਜਿਹੜਾ ਕੰਪਲੀਟ ਹੋ ਜਾਏ ਇਸ ਦੀ ਗ੍ਰਿਫਤਾਰੀ ਹੋ ਜਾਏ ਫਿਰ ਅਸੀਂ ਉਹ ਵੀ ਕਰ ਸਰ ਇਹ ਕਿੰਨਾ ਕਿ ਡਿਫਿਕਲਟ ਹੋ ਗਿਆ ਕਿ ਜਦੋਂ ਪੁਲਿਸ ਮੁਲਾਜ਼ਮ ਹੀ ਇਸ ਗੋਰਥ ਨਾਲ ਇਨਵੋਲ ਹੋ ਗਿਆ ਉਹਦਾ ਰੀਜ਼ਨ ਕੀ ਹੈ ਦੇਖੋ ਜੀ ਸਭ ਤੋਂ ਪਹਿਲਾਂ ਦਾ ਇਹ ਕਿਸੇ ਆਈਆਰਬੀ ਦੇ ਨਾਲ ਅਟੈਚ ਇਹ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਤਨਾਤ ਨਹੀਂ ਹੈ ਪਰ ਜਿਵੇਂ ਵੀ ਇਹ ਰਿਵੋਲੂਸ਼ਨ ਹੋਈ ਹੈ ਕਿ ਇਹ ਮੁਲਾਜ਼ਮ ਜਿਹੜਾ ਹੈ ਇਸ ਤਰ੍ਹਾਂ ਦੀ ਗਤੀਵਿਧੀਆਂ ਦੇ ਵਿੱਚ ਇਨਵੋਲ ਹੈ ਇਹ ਜਿਹੜਾ ਸਾਡੇ ਵਾਸਤੇ ਵੱਡਾ ਚੈਲੰਜ ਹੈ ਇਸ ਤਰ੍ਹਾਂ ਦੇ ਬੰਦਿਆਂ ਨੂੰ ਜਿਹੜਾ ਹੈ ਆਇਡੈਂਟੀਫਾਈ ਕਰਨਾ ਕਿਉਂਕਿ ਆ ਮੁਲਾਜ਼ਮ ਉਰਜ ਦੇ ਵਿਚਕਾਰ ਰਹਿ ਕੇ ਇਦਾਂ ਦੇ ਕੰਮ ਕਰ ਰਹੇ ਨੇ ਤੇ ਉਹ ਸਾਡੇ ਲਈ ਵਾਕਈ ਬੜਾ ਚੈਲੰਜ ਹੈ ਸਰ ਬ੍ਰਾਂਧੇ ਨੱਕ ਡਰੋਨ ਵਧਿਆ ਕਿਉਂਕਿ ਅਗਰ ਪਿਛੇ ਕੁ ਸਮੇਂ ਦੀ ਰਿਕਵਰੀ ਦੀ ਗੱਲ ਕਰੀ ਤਾਂ ਸਾਡ ਰਿਕਵਰੀ ਬਹੁਤ ਜ਼ਿਆਦਾ ਉਹ ਸਦੇ ਕੋਈ ਮਿਸਿੰਗ ਵੀ ਹੋਈ ਹੋएगी ਕਿ ਕਿੰਨਾ ਕੁ ਉਧਰੋਂ ਇਸ ਵੇਲੇ ਦੇਖੋ ਜੀ ਜਿਵੇਂ ਬੀਐਸਐਫ ਫਰਸਟ ਲਾਈਨ ਆਫ ਡਿਫੈਂਸ ਤੇ ਪੰਜਾਬ ਪੁਲ ਸੈਕੰਡ ਲਾਈਨ ਆਫ ਡਿਫੈਂਸ ਨੂੰ ਮੈਨ ਕਰ ਰਹੇ ਨੇ ਸਾਡੀ ਬੜੀ ਵਧੀਆ ਕੋਆਰਡੀਨੇਸ਼ਨ ਚੱਲਦੀ ਹੈ ਤੇ ਜਿਵੇਂ ਤੁਸੀਂ ਕਿਹਾ ਕਿ ਇਹ ਡਰੋਨਸ ਦੀ ਜਿਹੜੀ ਰਿਕਵਰੀ ਬਹੁਤ ਹੋਈ ਹੈ ਇਸੇ ਕੋਆਰਡੀਨੇਸ਼ਨ ਦਾ ਇਸੇ ਅਲਰਟਨੈਸ ਦਾ ਤੇ ਇਸੇ ਹੀ ਐਕਟਿਵਲੀ ਡਿਊਟੀ ਕਰਨ ਦਾ ਨਤੀਜਾ ਹੈ ਕਿ ਅੱਜ ਜਿਹੜੇ ਐਨੇ ਡਰੋਨ ਵਗੈਰਾ ਜਿਹੜੇ ਹੈ ਉਹ ਰਿਕਵਰ ਹੋ ਰਹੇ ਨੇ ਤੇ ਇਹ ਸਾਰੀ ਦੀ ਸਾਰੀ ਜਿਹੜੀ ਕਾਉਂਟਰਬੈਂਟਸ ਦੀ ਰਿਕਵਰੀ ਹੈ ਇਹ ਇਸੇ ਪਾਸੇ ਵੱਲ ਇਸ਼ਾਰਾ ਵੀ ਕਰ ਰਹੀ ਹੈ ਕਾਉਂਟਰਬੈਂਟਸ ਦੀ ਧੁੰਦ ਦੀ ਸ਼ੁਰੂਆਤ ਹੋਈ ਹੈ ਧੁੰਦ ਸ਼ੁਰੂ ਹੋਣ ਦੇ ਨਾਲ ਕਿੰਨਾ ਕੁ ਐਫਰਟਸ ਵਧੇ ਉਹ ਤੋਂ ਜਿਹੜੀ ਸਮਗਰੀ ਸਾਡੀਆਂ ਮੀਟਿੰਗਸ ਹੋਈਆਂ ਨੇ ਜੀ ਬੀਐਸਐਫ ਦੇ ਨਾਲ ਕਿਉਂਕਿ ਤੁੰਦ ਦੇ ਨਾਲ ਜਿਹੜੀ ਹੈ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ ਉਹਨਾਂ ਨੂੰ ਵੀ ਕਾਫੀ ਡਿਫਿਕਲਟੀ ਆਉਂਦੀ ਹੈ ਅਸੀਂ ਜਿਹੜੀ ਇਹ ਪੈਟਰੋਲਿੰਗ ਪਾਰਟੀਆਂ ਦਾ ਨੰਬਰ ਹੈ ਉਹ ਵਧਾਇਆ ਹੈ ਤੇ ਅਸੀਂ ਹੋਰ ਜਿਹੜੀ ਫੋਰਸ ਹੈ ਅਸੀਂ ਉਹ ਵੀ ਮੰਗ ਕੀਤੀ ਹੈ ਤੇ ਜਲਦੀ ਸਾਨੂੰ ਉਹ ਵੀ ਮਿਲ ਜਾਏਗੀ ਅਸੀਂ ਉਹਨਾਂ ਨੂੰ ਵੀ ਸੈਕੰਡ ਲਾਈਨ ਆਫ ਡਿਫੈਂਸ ਦੇ ਵਿੱਚ ਅਸੀਂ ਮੈਨ ਕਰਨ ਜਾ ਰਹੇ ਹਾਂ ਸੋ ਥੈਟ ਕਿ ਸਾਡੀ ਇਹ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਨੇ ਉਹ ਇਫੈਕਟਿਵਲੀ ਤੇ ਅਰਾਊਂਡ ਦਾ ਕਲੌਕ ਜਿਹੜੀਆਂ ਉਹ ਕੰਮ ਕਰ ਸਕਣ ਗ੍ਰੇਟ ਡਰੋਨ ਦੇ ਸਾਥੋਂ ਛੋਟੇ ਡਰੋਨ ਤੇ ਸਮਗਲਿੰਗ ਕੀਤੀ ਜਾ ਰਹੀ ਜਿਹਨਾਂ ਦੀ ਜਿਹੜੀ ਹੈ ਪਤਾ ਲੱਗਣਾ ਵੀ ਮੁਸ਼ਕਿਲ ਹੋ ਜਾਂਦਾ ਨਹੀਂ ਬਿਲਕੁਲ ਜੀ ਇਹ ਜਿਹੜੇ ਛੋਟੇ ਡਰੋਨ ਨੇ ਇੱਕ ਤਾਂ ਇਹਨਾਂ ਦੀ ਜਿਹੜੀ ਡਿਟੈਕਸ਼ਨ ਹੈਗੀ ਹੈ ਕਿਉਂਕਿ ਇਹ ਕਾਫੀ ਲੋ ਲੈਵਲ ਤੇ ਜਿਹੜੇ ਫਲਾਈ ਕਰ ਸਕਦੇ ਨੇ ਦੂਸਰਾ ਇਹਨਾਂ ਦੀ ਜਿਹੜੀ ਪੇ ਲੋਡ ਹੈ ਉਹ ਬੜਾ ਘੱਟ ਹੈ 500 ਗ੍ਰਾਮ ਦੇ ਕਰੀਬਨ ਜਿਹੜਾ ਇਹਨਾਂ ਦਾ ਪੇ ਲੋਡ ਹੈ ਤੇ ਇਸ ਦੇ ਨਾਲ ਹੀ ਜਿਹੜਾ ਹੈ ਜਿੱਥੇ ਵੀ ਪੇ ਲੋਡ ਪੇ ਲੋਡ ਘਟਿਆ ਹੈ ਉੱਥੇ ਵੈਪਨ ਦੀ ਜਿਹੜੀ ਹੈਗੀ ਹੈ ਉਹਦੀ ਵੀ ਸਮਗਲਿੰਗ ਨਾਲ ਹੋ ਰਹੀ ਹੈ ਪਰ ਜਿਵੇਂ ਜਿਵੇਂ ਸਾਡੀ ਇਹ ਜਿਹੜੀ ਅਲਰਟਨੈਸ ਤੇ ਡਿਊਟੀ ਜਿਹੜੀ ਹੈ ਮੁਸਤੈਦੀ ਨਾਲ ਕੀਤੀ ਜਾ ਰਹੀ ਹੈ ਤੁਸੀਂ ਦੇਖੋਗੇ ਕਾਫੀ ਵੈਪਨਸ ਜਿਹੜੇ ਨੇ ਛੋਟੇ ਗਲੌਕ 26 ਹੋ ਗਏ ਤੇ ਕੌਂਟਰਾਬੈਂਟਸ ਜਿਹੜੇ ਹੈ 500 ਗ੍ਰਾਮ ਦੇ ਕਰੀਬਨ ਜਿਹੜਾ ਪੈਕੇਟ ਆ ਰਿਹਾ ਹੁਣ ਉਹਦੀ ਕਾਫੀ ਨੰਬਰ ਆਫ ਇਨਸੀਡੈਂਟਸ ਦੇ ਵਿੱਚ ਰਿਕਵਰੀ ਹੋਈ ਹੈ ਸੋ ਅਸੀਂ ਜਿਹੜਾ ਹੈ ਇਹ ਸਾਰੇ ਦੀ ਜਿਹੜੀ ਹੈ ਹੋਰ ਵੱਧ ਤੋਂ ਵੱਧ ਜਿਹੜੀ ਹੈ ਇਸ ਚੀਜ਼ ਨੂੰ ਡੈਟਰੈਂਸ ਵਾਸਤੇ ਵੀ ਤੇ ਇਸ ਦੀ ਰਿਕਵਰੀ ਵਾਸਤੇ ਵੀ ਇਹ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਹੈ ਪੰਜਾਬ ਪੁਲਿਸ ਦਾ ਇਹਨੂੰ ਅਸੀਂ ਮਜਬੂਤ ਕਰਨ ਜਾ ਰਹੇ ਹਾਂ ਇਸ ਦੇ ਨਾਲ ਹੀ ਬੀਐਸਐਫ ਦੇ ਨਾਲ ਜਿਹੜਾ ਹੈ ਸਾਡੇ ਜੁਆਇੰਟ ਪੈਟ੍ਰੋਲਿੰਗਸ ਜਿਹੜੀਆਂ ਹੈ ਉਹਨਾਂ ਨੂੰ ਸਟਾਰਟ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜੀ ਬੀਐਸਐਫ ਤੇ ਸਾਡੀ ਕੋਆਰਡੀਨੇਸ਼ਨ ਹੈਗੀ ਹੈ ਅਸੀਂ ਉਹਨੂੰ ਹੋਰ ਕਿਵੇਂ ਅਸੀਂ ਵਧੀਆ ਕਰ ਸਕਦੇ ਆ ਇਸ ਦੇ ਲਈ ਅਸੀਂ ਮੀਟਿੰਗਸ ਵੀ ਕੀਤੀਆਂ ਨੇ ਤੇ ਹੁਣ ਦੋ ਤਿੰਨ ਦਿਨ ਦੇ ਵਿੱਚ ਅਸੀਂ ਹੋਰ ਵੀ ਮੀਟਿੰਗਸ ਇਹਨਾਂ ਦੀ ਕਰਨ ਜਾ ਰਹੇ ਹਾਂ ਕਿਉਂਕਿ ਅੱਗੇ ਜਿਹੜਾ ਹੈ ਜਿਵੇਂ ਤੁਸੀਂ ਕਿਹਾ ਸਰਦੀ ਦਾ ਮੌਸਮ ਹੈ ਧੁੰਦ ਬਹੁਤ ਪਏਗੀ ਤੇ ਜਿਹੜਾ ਹੈ ਲਾ ਇਨਫੋਰਸਮੈਂਟ ਏ ਇਸ ਵਾਸਤੇ ਬੜਾ ਚੈਲੈਂਜਿੰਗ ਹੋ ਜਾਂਦਾ ਹੈ ਕਿਉਂਕਿ ਜਿਹੜਾ ਡਰੋਨ ਹੈ ਕਿਉਂਕਿ ਉਹ ਛੋਟਾ ਡਰੋਨ ਹੈ ਲੋ ਜਿਹੜਾ ਹਾਈਟ ਤੇ ਉਹ ਫਲਾਈ ਕਰਦਾ ਹੈ ਇਹ ਵੀ ਇੱਕ ਵੱਡਾ ਚੈਲੰਜ ਹੈ ਤੇ ਨੰਬਰ ਆਫ ਡਰੋਨਸ ਇਸ ਤਰੀਕੇ ਨਾਲ ਕਾਫੀ ਵੱਧ ਵੀ ਰਹੇ ਨੇ ਪਰ ਉਸੇ ਜਿਵੇਂ ਜਿਵੇਂ ਵੱਧ ਰਹੇ ਨੇ ਉਸ ਉਹਨਾਂ ਦੀ ਰਿਕਵਰੀ ਤੇ ਇਹਨਾਂ ਨੂੰ ਜਿਹੜਾ ਹੈ ਇਹਨਾਂ ਦੀ ਇੰਟਰਵੈਂਸ਼ਨ ਤੇ ਇਹਨਾਂ ਨੂੰ ਇੰਟਰਸੈਪਸ਼ਨ ਜਿਹੜੀ ਹੋ ਰਹੀ ਹੈ ਉਹ ਵੀ ਨੰਬਰ ਵਧਿਆ ਹੈ ਸਰ ਜਿਹੜੀ ਕ੍ਰਾਸ ਬਾਰਡਰ ਤੋਂ ਡਰੋਨ ਦਾ ਮੂਵਮੈਂਟ ਕਿਉਂਕਿ ਬਿਲਹ ਹੀ ਸੈਕੰਡ ਲਾਈਨ ਆਫ ਡਿਫੈਂਸ ਪੰਜਾਬ ਪੁਲਿਸ ਹੈ ਔਰ ਅਉਸਰ ਉਹਨੂੰ ਪੁਲਿਸ ਵੀ ਹੁੰਦੀ ਹੈ ਕਿੰਨਾ ਕਿ ਸਾਰੇ ਜਿਵੇਂ ਮੋਂਗਾਈ ਨੇ ਗੱਲ ਕੀਤੀ ਧੁੱਲਦਾ ਇਹ ਪਹਿਲਾ ਹੀ ਏਰੀਆ ਤੁਹਾਡੇ ਅੰਦਰੋਂ ਦਾ ਸ਼ਹਿਰ ਚ ਵੀ ਰਿਕਵਰੀ ਹੋ ਰਹੀ ਹੈ ਤੁਹਾਡੀ ਕਿ ਤੁਹਾਡੇ ਲਈ ਕਿੰਨਾ ਕੁ ਚੁਣੌਤੀ ਭਰਿਆ ਰਹਿੰਦਾ ਸਾਰੇ ਸਾਰਾ ਇਸ ਵਾਸਤੇ ਕਿਉਂਕਿ ਥਾਣੇ ਦੀ ਗਿਣਤੀ ਦੇ ਪੰਜ ਇਸ ਵਾਸਤੇ ਨੇ ਜੀ ਤਾਂ ਫੋਰਸ ਐਕਸਟਰਾ ਇਸ ਵਾਸਤੇ ਡਿਪਲੋਮੇਟ ਜੀ ਬਿਲਕੁਲ ਜੀ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਸੈਕੰਡ ਲਾਈਨ ਆਫ ਡਿਫੈਂਸ ਦੇ ਵਿੱਚ ਜਿਹੜੇ ਪੰਜਾਬ ਪੁਲਿਸ ਹੈਗੀ ਹੈ ਅਸੀਂ ਉਹਨੂੰ ਸਟਰੈਂਥਨ ਕਰਨ ਜਾ ਰਹੇ ਹਾਂ ਅਸੀਂ ਨੰਬਰ ਆਫ ਪੈਟਰੋਲਿੰਗ ਪਾਰਟੀਆਂ ਨੰਬਰ ਆਫ ਸੈਕੰਡ ਲਾਈਨ ਆਫ ਡਿਫੈਂਸ ਨਾਕਾਸ ਇਹਨਾਂ ਨੂੰ ਵਧਾ ਰਹੇ ਆ ਇਹਨਾਂ ਨੂੰ ਸ਼ਿਫਟਿੰਗ ਵੀ ਕਰ ਰਹੇ ਆ ਤੇ ਸਾਡੀ ਜਿਹੜੀ ਸਟਰੈਟਜੀ ਹੈ ਅਕੋਰਡਿੰਗ ਟੂ ਦਾ ਸਿਚੁਏਸ਼ਨ ਉਹ ਚੇਂਜ ਵੀ ਹੋਏਗੀ ਬੀਐਸਐਫ ਦੇ ਨਾਲ ਅਸੀਂ ਮੀਟਿੰਗਸ ਕੀਤੀਆਂ ਨੇ ਅਸੀਂ ਉਹਨਾਂ ਦੇ ਨਾਲ ਪੂਰਾ ਕੋਆਰਡੀਨੇਸ਼ਨ ਦੇ ਵਿੱਚ ਅਸੀਂ ਕੰਮ ਕਰ ਰਹੇ ਆ ਤੇ ਜਿੱਥੋਂ ਤੱਕ ਮੌਸਮ ਦਾ ਧੁੰਦ ਦਾ ਸਵਾਲ ਹੈ ਹਰ ਇੱਕ ਸਾਲ ਸਾਡੇ ਕੋਲੇ ਚੈਲੰਜ ਹੁੰਦਾ ਹੈ ਅਸੀਂ ਇਸ ਵਾਰ ਵੀ ਇਸ ਚੈਲੰਜ ਨੂੰ ਜਿਹੜਾ ਹੈ ਬਖੂਬੀ ਜਿਹੜਾ ਹੈ ਫੇਸ ਕਰਾਂਗੇ ਤੇ ਇਹਨੂੰ ਓਵਰਕਮ ਕਰਕੇ ਜਿਹੜਾ ਸਾਡੀ ਪਾਰਟੀਆਂ ਨੇ ਉਹ ਵੱਤ ਉਹ ਜਿਹੜਾ ਹੈ ਇਸ ਚੀਜ਼ ਨੂੰ ਡੈਕਟਰ ਕਰਨ ਲਈ ਇਸ ਨੂੰ ਰੋਕਣ ਲਈ ਜਿਹੜੇ ਆ ਉਹ ਵਚਨ ਬੱਤਰੀ ਸਰ ਇਹ ਛੋਟਾ ਜਿਹਾ ਕੁਸ਼ਨ ਕਰੋ ਕੋਈ ਸਰ ਇਹ ਛੋਟਾ ਜਿਹਾ ਕੁਸ਼ਨ ਹੈ ਦੇਖੋ ਜਿਵੇਂ ਤੁਸੀਂ ਵੀ ਕਹਿਆ ਕਿ ਹਰ ਸਾਲ ਇਹ ਧੁੰਦ ਕਾਰਨ ਅਸੀਂ ਥੋੜੇ ਜਿਹਾ ਸਪੱਤ ਜਿਆਦਾ ਹੋ ਜਾਂਦੇ ਆ ਸਰ ਇਹ ਮੁੱਦਾ ਕੋਈ ਨਵਾਂ ਨਹੀਂ ਹੈਗਾ ਤੁਹਾਨੂੰ ਵੀ ਪਤਾ ਹੈ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਟਰੋਨ ਆ ਵੀ